ਪੁਲਿਸ ਜ਼ਿਲ੍ਹਾ Khanna ਦੇ ਅਧੀਨ ਪੈਂਦੇ ਹਲਕਾ ਪਾਇਲ ਦੇ ਪਿੰਡ ਰੱਬੋ ਉੱਚੀ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਸੁਤੰਤਰਤਾ ਸੰਗਰਾਮ ਦੇ ਪਹਿਲੇ ਸ਼ਹੀਦ ਬਾਬਾ ਮਹਾਰਾਜ ਸਿੰਘ ਜੀ ਦੇ ਸ਼ਹੀਦੀ ਦਿਵਸ ਤੇ ਸੂਬਾ ਪੱਧਰੀ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਸੰਧੂ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਸ਼ਹੀਦ ਬਾਬਾ ਮਹਾਰਾਜ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕੀਤੇ।
ਐਕਚੁਅਲੀ ਅੱਜ ਅਸੀਂ ਇੱਕ ਬਹੁਤ ਮਹਾਨ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਥੇ ਆਏ ਹਾਂ। ਮੇਰੀ ਡਿਊਟੀ ਸੂਬੇ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਲਗਾਈ ਗਈ ਹੈ। ਵੈਸੇ ਤਾਂ ਕੈਪਟਨ ਸਾਹਿਬ ਨੇ ਆਪ ਇੱਥੇ ਆਉਣਾ ਸੀਗਾ, ਪਰ ਡਿਊ ਟੂ ਕਰੋਨਾ ਕਰਕੇ, ਲੋਕਡਾਊਨ ਕਰਕੇ ਉਹ ਆਪ ਨਹੀਂ ਆ ਸਕੇ ਅਤੇ ਮੈਂ ਉਹਨਾਂ ਦੀ ਹਾਜ਼ਰੀ ਲਵਾਉਣ ਵਾਸਤੇ ਇੱਥੇ ਆਇਆ ਅਤੇ ਇੱਥੇ ਆ ਕੇ ਬੜਾ ਜਿਹੜਾ ਉਹਨਾਂ ਦਾ ਇਤਿਹਾਸ ਬਾਰੇ ਸੁਣਿਆ, ਪੜ੍ਹਿਆ, ਬੜਾ ਅੱਛਾ ਲੱਗਾ ਕਿ ਵੀ ਇਸ ਧਰਤੀ ਤੋਂ ਇੱਕ ਬਹੁਤ ਮਹਾਨ ਯੋਧਾ ਇਸ ਧਰਤੀ ਨੇ ਪੈਦਾ ਕੀਤਾ, ਜਿਹਨੇ ਅੱਜ ਦੇਸ਼ ਦੀ ਆਜ਼ਾਦੀ 'ਚ ਬਹੁਤ ਵੱਡਾ ਰੋਲ ਪਲੇ ਕੀਤਾ ਸੀ। ਅਤੇ ਅੱਜ ਇਲਾਕੇ ਦੇ ਲੋਕਾਂ ਦੇ 'ਚ ਇੰਨੀ ਸ਼ਰਧਾ ਹੈ ਕਿ ਭਾਵੇਂ ਲੋਕਡਾਊਨ ਹੈ ਅਤੇ ਕਰੋਨਾ ਹੈ, ਪਰ ਲੇਕਿਨ ਬਹੁਤ ਵੱਡੀ ਗਿਣਤੀ 'ਚ ਲੋਕ ਹੈ ਜਿਹੜੇ ਇੱਥੇ ਨਤਮਸਤਕ ਹੋਣ ਵਾਸਤੇ ਆਏ ਨੇ, ਉਹਨਾਂ ਨੂੰ ਸ਼ਰਧਾ ਫੁੱਲ ਲੈ ਕੇ ਆਏ ਨੇ। ਅਤੇ ਇਹੋ ਜਿਹੇ ਜਿਹੜੇ ਯੋਧੇ ਹੁੰਦੇ ਨੇ, ਉਹਨਾਂ ਦੀਆਂ ਜਿਹੜੀਆਂ ਅਮਰ ਕਹਾਣੀਆਂ ਜੋ ਸਾਡੇ ਜ ਨਵੀਂ ਜਨਰੇਸ਼ਨ ਨੂੰ ਅਸੀਂ ਸੁਣਾਵਾਂਗੇ ਜਾਂ ਸਮਾਜ 'ਚ ਜਾਂਦੀਆਂ ਨੇ, ਤਾਂ ਸਮਾਜ 'ਤੇ ਇਸ ਗੱਲ ਦਾ ਬਹੁਤ ਵੱਡਾ ਅਸਰ ਪੈਂਦਾ ਅਤੇ ਸਮਾਜ ਤੋਂ ਬਹੁਤ ਕੁਛ ਸਿੱਖਦਾ ਹੈ।
ਤੇ ਇੱਕ ਜਿਹੜਾ ਅੱਜ ਉਰੇ ਕੀ ਲਾਂਚ ਕਰਕੇ ਚੱਲੇ ਹੋ ਜੀ, ਜਿਹੜਾ ਪਿੰਡ ਲਈ ਉਹ?
ਇੱਕ ਅਸੀਂ ਸੀ ਐਚ ਓ ਬਣਾਏ ਨੇ, ਇੱਕ ਇੱਕ ਹੈਲਥ ਵੈਲਨੈਸ ਸੈਂਟਰ ਬਣਾਏ ਨੇ ਪੂਰੇ ਪੰਜਾਬ 'ਚ। ਉਨੱਤੀ ਸੌ ਪੰਜਾਹ ਖੋਲ੍ਹਣ ਦਾ ਸਾਡਾ ਟਾਰਗੇਟ ਹੈਗਾ, ਉਹਦੇ 'ਚੋਂ ਉੱਨੀ ਸੌ ਕੁਛ ਖੋਲ੍ਹੇ ਜਾ ਚੁੱਕੇ ਨੇ, ਹਜ਼ਾਰ ਹਾਲੇ ਪੈਂਡਿੰਗ ਹੈਗਾ। ਅਤੇ ਇਹ ਪਿੰਡ ਦੀ ਮਹਾਨਤਾ ਦੇਖਦੇ ਹੋਏ ਅਤੇ ਪਿੰਡ ਦਾ ਇੱਥੋਂ ਦਾ ਜੋ ਪੁਰਾਣਾ ਵਿਰਸਾ ਦੇਖਦੇ ਹੋਏ ਮੈਂ ਇੱਕ ਸੈਂਟਰ ਇੱਥੇ ਖੋਲ੍ਹਣ ਦਾ ਆਪਣੇ ਇੱਥੇ ਐਲਾਨ ਕੀਤਾ ਅਤੇ ਬੜੀ ਜਲਦੀ ਉਹਨੂੰ ਅਸੀਂ ਰੂਪਰੇਖਾ ਦੇਵਾਂਗੇ ਅਤੇ ਘੱਟੋ ਘੱਟ ਡੇਢ ਦੋ ਮਹੀਨੇ 'ਚ ਅਸੀਂ ਉਹਨੂੰ ਚਾਲੂ ਕਰ ਦਿਆਂਗੇ। ਤੀਸਰਾ, ਇੱਥੋਂ ਦਾ ਪੰਜ ਲੱਖ ਰੁਪਈਆ ਪਿੰਡ ਦੀ ਪੰਚਾਇਤ ਨੂੰ ਜਿੱਥੇ ਵੀ ਮਰਜ਼ੀ ਚਾਹਣ ਉਹ ਆਪਣਾ ਖਰਚ ਕਰ ਸਕਦੇ ਨੇ ਸੀ ਐਮ ਸਾਹਿਬ ਦੇ ਕੋਟੇ ਵਿੱਚੋਂ। ਅਤੇ ਇੱਕ ਜਿਹੜਾ ਨੱਬੇ ਲੱਖ ਦੀ ਲਾਗਤ ਨਾਲ ਬੁੱਤ ਬਣਨਾ ਆਪਣੇ ਬਾਬਾ ਮਹਾਰਾਜ ਸਿੰਘ ਜੀ ਦਾ, ਉਹ ਵੀ ਅਸੀਂ ਜ਼ਮੀਨ ਦਾ ਰੈਜੂਲੇਸ਼ਨ ਪੈ ਚੁੱਕਿਆ ਅਤੇ ਅਗਲੀ ਜਿਹੜਾ ਬਰਸੀ ਤੱਕ ਉਹ ਤਕਰੀਬਨ ਕੰਪਲੀਟ ਹੋ ਜਾਊਗਾ।
Khanna ਤੋਂ ਨਰਪਿੰਦਰ ਸਿੰਘ ਦੀ ਰਿਪੋਰਟ, S M Z News.